ਇੰਡੀਆ 'ਚ Online Gaming Bill parliament 'ਚ ਪਾਸ ਹੋ ਗਿਆ ਹੈ। Real money game apps like Dream eleven, PokerBaazi, M P L ਇਹ ਸਾਰੀਆਂ ਬੰਦ ਹੋ ਗਈਆਂ ਨੇ। ਈਵਨ ਕਿ ਜੇ ਤੁਸੀਂ ਵੈਬਸਾਈਟ ਵਿਜ਼ਿਟ ਕਰੋ dream eleven ਦੀ, ਤੇ ਉਹ ਵੀ ਹੁਣ ਬੰਦ ਹੋ ਚੁੱਕੀ ਹੈ। ਪਹਿਲਾਂ ਜਦੋਂ ਕੋਈ ਸੱਟੇਬਾਜ਼ੀ ਕਰਦਾ ਫੜਿਆ ਜਾਂਦਾ ਸੀ ਤਾਂ ਉੱਤੇ ਕਾਨੂੰਨੀ ਕਾਰਵਾਈ ਕੀਤੀ ਜਾਂਦੀ ਸੀ, ਪਰ ਜਦੋਂ ਇਹ ਚੀਜ਼ ਆਨਲਾਈਨ ਗੇਮਸ ਤੇ ਐਪ ਦੇ ਥਰੂ ਹੋਣ ਲੱਗ ਪਈ ਤੇ ਇਹਨੂੰ ਲੀਗਲਾਈਜ਼ ਕਰ ਦਿੱਤਾ ਗਿਆ। ਇਹਨੂੰ ਅਲਾਓ ਕਰਨ ਦਾ ਸਭ ਤੋਂ ਵੱਡਾ ਰੀਜ਼ਨ ਸੀ ਕਿ ਇਹ ਇੰਡਸਟਰੀ ਇਕੱਤੀ ਹਜ਼ਾਰ ਕਰੋੜ ਤੱਕ ਪਹੁੰਚ ਗਈ ਸੀ ਤੇ ਗਵਰਨਮੈਂਟ ਨੂੰ ਹਰ ਸਾਲ ਵੀਹ ਹਜ਼ਾਰ ਕਰੋੜ ਦਾ ਇਹ ਤੋਂ ਰੈਵਨਿਊ ਆਉਂਦਾ ਸੀ। ਦੋ ਹਜ਼ਾਰ ਸਤਾਰਾਂ ਦੇ ਵਿੱਚ punjab ਹਰਿਆਣਾ ਹਾਈ ਕੋਰਟ ਦੇ ਵਿੱਚ dream eleven ਨੂੰ ਬੰਦ ਕਰਵਾਉਣ ਲਈ ਇੱਕ ਪੈਟੀਸ਼ਨ ਆਈ, ਪਰ ਕੋਰਟ ਨੇ ਇਹ ਡਿਸੀਜਨ ਲਿਆ ਕਿ ਇਹ ਗੇਮ ਸਕਿੱਲ ਬੇਸਡ ਹੈ, ਨਾ ਕਿ ਗੈਂਬਲ, ਤਾਂ ਇਹਨੂੰ ਕੰਟੀਨਿਊ ਕਰ ਸਕਦੇ ਹਾਂ। ਤੇ ਸੁਪਰੀਮ ਕੋਰਟ ਨੇ ਵੀ ਇਸ ਡਿਸੀਜਨ ਨੂੰ ਸਹੀ ਕਿਹਾ। ਇੱਥੇ ਸਕਿੱਲ ਬੇਸ ਦਾ ਮਤਲਬ ਹੈ ਕਿ ਯੂਜ਼ਰ ਆਪਣੇ ਦਿਮਾਗ ਦਾ ਇਸਤੇਮਾਲ ਕਰਕੇ ਪਲੇਅਰ ਚੂਜ਼ ਕਰਦਾ ਹੈ ਤੇ ਉਹਦੇ ਤੋਂ ਬਣੇ ਪੁਆਇੰਟਸ ਦੇ ਅਕੋਰਡਿੰਗ ਉਹ ਪੈਸੇ ਕਮਾਉਂਦਾ ਹੈ। ਪਰ ਇਹਦੇ ਰਿਜ਼ਲਟਸ ਬਹੁਤ ਹੀ ਖਤਰਨਾਕ ਸਾਬਿਤ ਹੋਏ, ਕਿਉਂਕਿ ਬਹੁਤ ਸਾਰੇ ਲੋਕੀ ਇਹਦੇ ਐਡਿਕਟਿਡ ਹੋ ਗਏ ਤੇ ਕਈਆਂ ਨੂੰ ਕਰਜ਼ਾ ਲੈਣਾ ਪਿਆ ਤੇ ਕਈਆਂ ਨੇ ਤਾਂ ਈਵਨ ਸੁਸਾਈਡ ਵੀ ਕਰ ਲਿਆ। ਇਹਨੂੰ ਬੈਨ ਕਰਨ ਦਾ ਦੂਜਾ ਸਭ ਤੋਂ ਵੱਡਾ ਰੀਜ਼ਨ ਹੈ ਕਿ ਗਵਰਨਮੈਂਟ ਡਿਜੀਟਲ ਕ੍ਰੀਏਟੀਵਿਟੀ ਵਧਾਉਣਾ ਚਾਹੁੰਦੀ ਹੈ ਤੇ e-sports ਤੇ ਸੋਸ਼ਲ ਗੇਮਿੰਗ ਐਪਸ ਨੂੰ ਪ੍ਰਮੋਟ ਕਰਨਾ ਚਾਹੁੰਦੀ ਹੈ। ਇਸ ਕਰਕੇ ਇੰਡੀਆ 'ਚ real money online game apps ਨੂੰ ਬੈਨ ਕੀਤਾ ਗਿਆ ਤੇ ਜੇ ਇਸ ਰੂਲ ਨੂੰ ਕੋਈ ਵਾਇਲੇਟ ਕਰਦਾ ਹੈ ਤਾਂ ਉਸ ਤੇ ਇੱਕ ਕਰੋੜ ਰੁਪਏ ਦਾ ਫਾਈਨ ਜਾਂ ਫਿਰ ਤਿੰਨ ਸਾਲ ਤੱਕ ਦੀ ਜੇਲ੍ਹ ਵੀ ਹੋ ਸਕਦੀ ਹੈ। ਈਵਨ ਜੇ ਕੋਈ ਸੋਸ਼ਲ ਮੀਡੀਆ ਇਨਫਲੂਐਂਸਰ ਜਾਂ ਫਿਰ ਕੋਈ ਸੈਲੀਬ੍ਰਿਟੀ ਇਹ ਗੇਮਸ ਨੂੰ ਪ੍ਰਮੋਟ ਕਰਦਾ ਹੈ ਤਾਂ ਉਸ ਤੇ ਵੀ ਹੈਵੀ ਫਾਈਨ ਲਗਾਇਆ ਜਾਵੇਗਾ। ਗੇਮਿੰਗ ਇੰਡਸਟਰੀ ਦੇ ਅਕੋਰਡਿੰਗ ਦੋ ਲੱਖ ਤੋਂ ਉੱਪਰ EMPLOYEE ਬੇਰੋਜ਼ਗਾਰ ਹੋ ਜਾਣਗੇ। ਤਾਂ ਦੋਸਤੋ, ਹੁਣ ਤੁਸੀਂ ਕਮੈਂਟ ਕਰਕੇ ਦੱਸੋ ਕਿ ਇਹ ਐਪਸ ਪੂਰੀ ਤਰ੍ਹਾਂ ਬੈਨ ਕਰ ਦਿੱਤੀਆਂ ਜਾਣੀਆਂ ਚਾਹੀਦੀਆਂ ਜਾਂ ਕੁਝ ਰਿਸਟ੍ਰਿਕਸ਼ਨ ਹੋਰ ਵਧਾ ਕੇ ਇਹਨੂੰ ਸਹੀ ਤਰੀਕੇ ਨਾਲ ਚਲਾਇਆ ਜਾਵੇ।